ਹਾਂਜੀ ਵੀ ਦੋਸਤੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਦਲਬੀਰ ਕੁਆਲਟੀ ਹੁਣੇ ਹੁਣੇ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਤੇ ਅੱਜ ਕੱਲ ਬੜੇ ਹੀ ਤੁਸੀਂ ਕਹਿ ਲੋ ਤੇਵਰ ਤਿੱਖੇ ਕੀਤੇ ਹੋਇਆ ਤੇ ਹੁਣ ਉਹਨਾਂ ਨੇ ਬਹੁਤ ਕੁਝ ਬੋਲਿਆ ਪ੍ਰਤਾਪ ਬਾਜਵਾ ਬਾਰੇ ਤਾਂ ਆਓ ਸੁਣੀਏ ਕੀ ਕਹਿਣਾ ਚਾਹ ਰਹੇ ਕਿਉਂਕਿ ਹੁਣੇ ਨਵੇਂ-ਨਵੇਂ ਗਏ ਆ ਤੇ ਹੁਣ ਇਲੈਕਸ਼ਨ ਵੀ ਸਿਰ ਤੇ ਹੀ ਆ ਤੇ ਬਹੁਤ ਗੱਲਾਂ ਹੋਈਆਂ ਆਓ ਸੁਣੀਏ ਅਰਬੀ ਘੋੜੇ ਕੋਈ ਕਹਿੰਦਾ ਖਚਰਾ ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ ਇਸੀ ਖਚਰਾ ਦੀ ਗਿਣਤੀ ਘਟ ਗਈ ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲੇ ਫੁੜਕਲ ਮਾਲ ਬਾਹਰ ਜਾ ਜਾਂਦਾ ਬਾਜਵਾ ਸਾਹਿਬ ਯਾਦ ਆਉ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ ਚ ਰੋਲ ਦਿਵਾ ਦੇ ਤੇ ਅੱਜ ਤੂੰ ਤਾਂ ਅਰਬੀ ਘੋੜਾ ਤੇਰਾ ਮੁੰਡਾ ਤਾਂ ਉਹ ਬਾਜਵਾ ਸਾਹਿਬ ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇਧਰ ਖਚਰਾ ਜਿਹੜੀ ਮਰਜੀ ਸਟੇਜ ਤੇ ਖੜਾ ਦਿਓ ਜਿਹੜੇ ਮਰਜੀ ਪੇਚਾ ਪਵਾ ਦਿਓ ਰਾਜਣਾ ਹੁੱਪਾ ਜਲਵੇ ਘੁੱਲਾ ਹੋਵੇ ਘੁੱਲ ਹੋਵੇ ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਰਵੇ ਓਏ ਅਰਬੀ ਘੋੜੇ ਇਹ ਤਾਕੜੇ ਲੋਕਾਂ ਦੇ ਗਹਿਣੇ ਹੁੰਦੇ ਨੇ ਉਹਨਾਂ ਨੂੰ ਸਿਰਫ ਆਪਦੇ ਜੁਆਕਾਂ ਲਈ ਵਰਤ ਸਕਦੇ ਨੇ ਪਰ ਜਿਹੜੀ ਖੱਜਰ ਆਉਂਦੀ ਐ ਨਾ ਉਹ ਦਿਨ ਰਾਤ ਮਿਹਨਤ ਕਰਕੇ ਆਪਦੇ ਮਾਲਕ ਦੇ ਆਪਦੇ ਪਰਿਵਾਰ ਦਾ ਢਿੱਡ ਭਰਨ ਦੇ ਕੰਮ ਆਉਂਦੀ ਆ ਤੇ ਮੈਨੂੰ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਜਾਪਦੀ ਇੰਨੀ ਰਜਵਾੜੇ ਸ਼ਾਈ ਇਹਨਾਂ ਚੋ ਝਲਕਦੀਆ ਤਾਂ ਹੀ ਤਦ ਅਜ ਇਹ ਪੰਜਾਬ ਦੇ ਲੋਕਾਂ ਨੇ ਇਨਕਾਰ ਦਿੱਤਾ ਮੈਂ ਗਿਆ ਉੱਧਰ ਗਿਆ ਜਿੱਧਰ 92 ਤੁਸੀਂ ਨੁਮਾਇੰਦੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਪੇਚੇ ਨੇ ਜਿੱਧਰ ਲੋਕਾਂ ਦੀ ਆਵਾਜ਼ ਸੀ ਮੈਂ ਉੱਧਰ ਗਿਆ ਗੱਲ ਟਿੱਕ ਟਿੱਕ ਦੀ ਨਹੀਂ ਸੀ ਗੱਲ ਹੈਂਕੜ ਦੀ ਸੀ ਜਿਹੜਾ ਮੈਨੂੰ ਸਵਾਲ ਕਰਦਾ ਮੈਂ ਉਹ ਤੋਂ ਪੁੱਛਣਾ ਚਾਹਣਾ ਬਖੇਰਾ ਸਾਹਿਬ ਉਹ ਖੇਰਾ ਸਾਹਿਬ ਤੁਸੀਂ ਤੇ ਤੁਹਾਡੀ ਗੰਦੀ ਰਾਜਨੀਤੀ ਨੇ ਹਜ਼ਾਰਾਂ ਮੇਲੇ ਪੰਜਾਬ ਨੂੰ ਦੇਤੇ ਤੇ ਤੁਸੀਂ ਸਭ ਤੋਂ ਵੱਡਾ ਮੇਲਾ ਸਿੰਘੋਂ ਪੰਜਾਬ ਦਾ ਸਭ ਤੋਂ ਵੱਡਾ ਜਿਨ੍ਹਾਂ ਨੂੰ ਧੀਆਂ ਪੈਣਾ ਦੀ ਇੱਜ਼ਤ ਨਹੀਂ ਕਰਨੀ ਆਉਂਦੀਆਂ ਸੰਗਰੂਰ ਵਾਲਿਓ ਬਚ ਕੇ ਰਹੋ ਇਹਨੇ ਚਾਰ ਨੂੰ ਚੜਾ ਜਾਣਾ ਤੇ ਇੱਥੇ ਜਿੱਦਾਂ ਬੈਂਸਾਂ ਆਪਣੀਆਂ ਪੈਣ ਗਿਆ ਤੇ ਬਚ ਕੇ ਰਹੋ ਤੁਸੀਂ ਨੇ ਦੇਖਿਓ ਕਿ ਕੋਈ ਕਹਿੰਦਾ ਅਰਬੀ ਘੋੜੇ ਕੋਈ ਕਹਿੰਦਾ ਖੱਚਰਾ ਓਏ ਅਰਬੀ ਘੋੜੇ ਇਹ ਤਕੜੇ ਲੋਕਾਂ ਦੇ ਗਹਿਣੇ ਹੁੰਦੇ ਨੇ ਉਹਨਾਂ ਨੂੰ ਸਿਰਫ ਆਪਦੇ ਜੁਆਕਾ ਲਈ ਵਰਤ ਸਕਦੇ ਨੇ ਪਰ ਜਿਹੜੀ ਖੱਚਰ ਹੁੰਦੀ ਆ ਨਾ ਉਹ ਦਿਨ ਰਾਤ ਮਿਹਨਤ ਕਰਕੇ ਆਪਦੇ ਮਾਲਕ ਦੇ ਆਪਦੇ ਪਰਿਵਾਰ ਦਾ ਢਿੱਡ ਭਰਨ ਦੇ ਕੰਮ ਆਉਂਦੀ ਆ ਤੇ ਮੈਨੂੰ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਜਾਪਦੀ ਇੰਨੀ ਰਜਵਾੜੇ ਸ਼ਾਈ ਇਹਨਾਂ ਚੋਂ ਝਲਕਦੀਆ ਤਾਂ ਹੀ ਤਦ ਅੱਜ ਏ ਪੰਜਾਬ ਦੇ ਲੋਕਾਂ ਨੇ ਇਨਕਾਰ ਦਿੱਤਾ ਮੈਂ ਗਿਆ ਉੱਧਰ ਗਿਆ ਜਿੱਧਰ 92 ਤੁਸੀਂ ਨੁਮਾਇੰਦੇ ਚਤਾ ਕੇ ਪੰਜਾਬ ਦੀ ਵਿਧਾਨ ਸਭਾ ਪੇਚੇ ਨੇ ਜਿੱਧਰ ਲੋਕਾਂ ਦੀ ਆਵਾਜ਼ ਸੀ ਮੈਂ ਉੱਧਰ ਗਿਆ ਗੱਲ ਟਿੱਕ ਟਿੱਕ ਦੀ ਨਹੀਂ ਸੀ ਗੱਲ ਹੈਂਕੜ ਦੀ ਸੀ ਜਿਹੜਾ ਮੈਨੂੰ ਸਵਾਲ ਕਰਦਾ ਮੈਂ ਉਹ ਤੋਂ ਪੁੱਛਣਾ ਚਾਹਣਾ ਬਖੇਰਾ ਸਾਹਿਬ ਉਹ ਖੇਰਾ ਸਾਹਿਬ ਤੁਸੀਂ ਤੇ ਤੁਹਾਡੀ ਗੰਦੀ ਰਾਜਨੀਤੀ ਨੇ ਹਜ਼ਾਰਾਂ ਮੇਲੇ ਪੰਜਾਬ ਨੂੰ ਦੇਤੇ ਤੇ ਤੁਸੀਂ ਸਭ ਤੋਂ ਵੱਡਾ ਮੇਲਾ ਸਿੰਘੋਂ ਪੰਜਾਬ ਦਾ ਸਭ ਤੋਂ ਵੱਡਾ ਜਿਨ੍ਹਾਂ ਨੂੰ ਧੀਆ ਪੈਣਾ ਦੀ ਇੱਜ਼ਤ ਨਹੀਂ ਕਰਨੀ ਆਉਂਦੀਆਂ ਸੰਗਰੂਰ ਵਾਲਿਓ ਬਚ ਕੇ ਰਹੋ ਇਹਨੇ ਚਾਰ ਨੂੰ ਚੜਾ ਜਾਣਾ ਤੇ ਇੱਥੇ ਜਿੱਤਾ ਪੈਸਾ ਆਪਣੀਆਂ ਪਹਿਣ ਗਿਆ ਤੇ ਬਚ ਕੇ ਰਹੋ ਇਹ ਕਹਿੰਦੇ ਵੀ ਤੈਨੂੰ ਬਾਹਮ ਰੋੜ ਕੇ ਲੈ ਕੇ ਆਏ ਨੇ ਜਾਂ ਤੈਨੂੰ ਤੰਗ ਪਰੇਸ਼ਾਨ ਕਰਾ ਕੇ ਲੈ ਕੇ ਆਏ ਨੇ ਮੈਂ ਖੇਰਾ ਸਾਹਿਬ ਤੇ ਬਾਜਵਾ ਸਾਹਿਬ ਆਪਦੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਦੀ ਮਿਹਨਤ ਤੇ ਸਦਕਾ ਤੇ ਆਪਦੀ ਹਿੱਕ ਦੇ ਜੋਰ ਸਦਕਾ ਇੱਥੇ ਤੱਕ ਪਹੁੰਚਿਆ ਨਾ ਕਿ ਮੈਂ ਤੁਹਾਡੇ ਜਵਾਕਾਂ ਮੰਗੂ ਫਿਰ ਮੈਂ ਚਸ਼ਪਾਰਸ਼ਾਂ ਲਵਾ ਕੇ ਜਾਣਾ ਚਾਹਣਾ ਤੇ ਬਾਜਵਾ ਸਾਹਿਬ ਯਾਦ ਆਉ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ ਚ ਰੋਲ ਦਿਵਾ ਦੇ ਤੇ ਅੱਜ ਤੂੰ ਤਾਂ ਅਰਬੀ ਘੋੜਾ ਤੇਰਾ ਮੁੰਡਾ ਤਾਂ ਉਹ ਬਾਜਵਾ ਸਾਹਿਬ ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇਧਰ ਖੱਚਰ ਜਿਹੜੀ ਮਰਜੀ ਸਟੇਜ ਤੇ ਖੜਾ ਦਿਓ ਜਿਹੜੇ ਮਰਜੀ ਪੇਚ ਪਾ ਦਿਓ ਭੱਜਣਾ ਹੁ ਭੱਜ ਲਵੇ ਘੁੱਲਾ ਹੋਵੇ ਘੁੱਲੇ ਹੋਵੇ ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਰਵੇ ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ ਕਿ ਛੋਟੀ ਨੌਕਰੀ ਕਰਨ ਵਾਲੇ ਅੱਜ ਦੇ ਟੱਪਰ ਨੂੰ ਬਾਤ ਬੋਸ ਨਹੀਂ ਸਕਦੇ ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ ਤੇ ਬਾਜਵਾ ਸਾਹਿਬ ਤੁਹਾਡੀ ਉਮਰ ਵੱਡੀ ਆ ਮੇਰੇ ਪਿਤਾ ਜੀ ਏਮ ਰਿਟਾਇਰ ਨੇ ਐਫਸੀਆਈ ਚੋਂ ਕਦੇ ਓਪਨ ਚੈਲੰਜ ਕਰਦਾ ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ ਜਦੋਂ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਨੇ ਆ ਅਸੀਂ ਮਿਹਨਤ ਕਰਨ ਵਾਲੇ ਬੰਦੇ ਆ ਐਜੂਕੇਸ਼ਨ ਦੀ ਗੱਲ ਹੋਵੇ ਸਿੱਖਿਆ ਦੀ ਚਾਹੇ ਸਿਹਤ ਸੇਵਾਵਾਂ ਦੀ ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ ਤੇ ਚਾਹੇ ਟੋਲ ਬਲਾਜ਼ੀਆਂ ਦੀ ਗੱਲ ਹੋਵੇ ਮੈਂ ਸੋਚ ਨਾਲ ਆਇਆ ਮੈਂ ੱੱਕੇ ਨਾਲ ਨਹੀਂ ਆਇਆ ਜਿਹੜਾ ਮਰਜ਼ੀ ਪੇਚਾ ਪਵਾ ਦਿਓ ਭੱਜਣਾ ਹੁ ਭੱਜ ਲਵੇ ਘੁੱਲਣਾ ਹੋਵੇ ਘੁੱਲ ਲਵੇ ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਰਵੇ ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਜੀ ਕਿ ਉਹ ਛੋਟੀ ਨੌਕਰੀ ਕਰਦਾ ਸੀ ਕਿ ਛੋਟੀ ਨੌਕਰੀ ਕਰਨ ਵਾਲੇ ਅੱਜ ਤੇ ਟੱਪਰ ਨੂੰ ਬਾਗ ਬੋਸ ਨਹੀਂ ਸਕਦੇ ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ ਤੇ ਬਾਜਵਾ ਸਾਹਿਬ ਤੁਹਾਡੀ ਉਮਰ ਵੱਡੀ ਆ ਮੇਰੇ ਪਿਤਾ ਜੀ ਐਮ ਰਿਟਾਇਰ ਨੇ ਐਫਸੀਆਈ ਚੋਂ ਕਦੇ ਓਪਨ ਚੈਲੰਜ ਕਰਦਾ ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ ਜਦੋਂ ਤੁਸੀਂ ਭੀੜੀ ਪਿਜਮੀ ਚੜਾਉਣੇ ਹੋ ਨਾ ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਨੇ ਆ ਅਸੀਂ ਮਿਹਨਤ ਕਰਨ ਵਾਲੇ ਬੰਦੇ ਆ ਐਜੂਕੇਸ਼ਨ ਦੀ ਗੱਲ ਹੋਵੇ ਸਿੱਖਿਆ ਦੀ ਚਾਹੇ ਸਿਹਤ ਸੇਵਾਵਾਂ ਦੀ ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ ਤੇ ਚਾਹੇ ਟੋਲ ਬਲਾਜ਼ੀਆਂ ਦੀ ਗੱਲ ਹੋਵੇ ਮੈਂ ਸੋਚ ਨਾਲ ਆਇਆ ਤੁਸੀਂ ਮੈਨੂੰ ਸਾਰੇ ਜਾਣਦੇ ਹੋ ਤੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੜਕ ਸੀ ਟੋਲ ਪਲਾਜ਼ੇ ਦੇ ਬਰਾਬਰ ਕੋਈ ਗੱਡੀ ਸੀ ਤਾਂ ਉਹ ਇਸ ਤੁਹਾਡੇ ਛੋਟੇ ਭਰਾਣੇ ਗੱਡੀ ਸੀ ਤੇ ਆਪਦੀ ਸਰਕਾਰ ਨਾਲ ਮੱਥਾ ਲਾ ਕੇ ਗੱਡੀ ਸੀ ਤੇ 5 ਸਾਲ ਲੜਾਈ ਲੜ ਕੇ ਗੱਡੀ ਸੀ ਤੇ ਮੈਂ ਅੱਜ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਤਕਰੀਬਨ 16 ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕਰੇ ਨੇ ਤਕਰੀਬਨ 2 ਕਰੋੜ 215 ਕਰੋੜ ਦਾ ਜਿਹੜਾ ਪੰਜਾਬ ਦੇ ਲੋਕਾਂ ਉੱਤੇ ਬਿਤੀ ਬਹੁਤ ਸੀ ਉਹ ਹਟਾਇਆ ਜਿਸ ਲੱਡੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਹਰ ਰੋਜ਼ 7 ਲੱਖ ਰੁਪਈਆ ਲੋਕਾਂ ਦਾ ਬਚਦਾ ਜੇ ਲਹਿਰੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ 6 ਲੱਖ ਰੁਪਈਆ ਹਰ ਰੋਜ਼ ਲੋਕਾਂ ਦਾ ਬਚਦਾ ਜੇ ਮੈਂ ਉਸ ਤੋਂ ਬਾਅਦ ਗੱਲ ਕਰਾਂ ਕਿ ਮੈਂ ਆਪਦੀ ਵਿਧਾਨ ਸਭਾ ਜਦੋਂ ਪੰਡੋਰੀ ਸਾਹਿਬ ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ ਚੀਮਾ ਸਾਹਿਬ ਵੀ ਸੀ ਤਾਂ ਅਸੀਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਸੀ ਤਾਂ ਮੈਂ ਇੱਕ ਆਵਾਜ਼ بلند ਕਰਦਾ ਹੁੰਦਾ ਸੀ ਵੀ ਸਾਡਾ ਜਿਹੜਾ ਇਹ ਏਰੀਆ ਇਹ ਮਾਲਵਾ ਬੈਲਟ ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਪਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਤੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਵਾਈਆ ਕਰੇ ਖੈਰੇ ਮੰਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ ਤੇ ਮੈਨੂੰ ਮਾਣ ਕਿ ਮੈਂ ਤੁਹਾਡਾ ਹਿੱਸਾ ਬਣਿਆ ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀ ਆ 54 ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾ ਦੀ ਗੱਲ ਆ ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਤੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਇਆ